ਇਸ ਵੇਲੇ ਦੀ ਵੱਡੀ ਤੇ ਦੁਖਦਾਇਕ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੋਂ ਅ, ਪੰਜ ਸ਼ਰਧਾਲੂ ਜਿਹੜੇ ਆ ਉਹ ਅਮਰਨਾਥ ਅ, ਲੰਗਰ ਲੈ ਕੇ ਗਏ ਸਨ, ਤਾਂ ਰਾਸਤੇ ਵਿੱਚ ਉਹਨਾਂ ਦੀ ਗੱਡੀ ਦਾ ਐਕਸੀਡੈਂਟ ਜਿਹੜਾ ਹੋ ਗਿਆ, ਤਾਂ ਦੋ ਲੋਕਾਂ ਦੀ ਮੌਤ ਹੋ ਗਈ ਆ ਤਾਂ ਤਿੰਨ ਲੋਕ ਗੰਭੀਰ ਜ਼ਖਮੀ ਜਿਹੜੇ ਆ ਉਹ ਹੋਏ ਆ। ਤਾਂ ਵੱਡੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਫਿਰੋਜ਼ਪੁਰ ਤੋਂ ਇੱਕ ਦੁਖਦਾਇਕ ਖਬਰ ਜਿਹੜੀ ਆ ਉਹ ਸਾਹਮਣੇ ਆਈ ਆ। ਅਮਰਨਾਥ ਗਏ ਸ਼ਰਧਾਲੂਆਂ ਦੀ ਗੱਡੀ ਦਾ ਜਿਹੜਾ ਐਕਸੀਡੈਂਟ ਹੋਇਆ, ਤਾਂ ਉਸ ਐਕਸੀਡੈਂਟ ਦੌਰਾਨ ਦੋ ਲੋਕਾਂ ਦੀ ਮੌਤ ਹੋਈ ਆ। ਇੱਕ ਵਿਅਕਤੀ ਜਿਹੜਾ ਉਹ ਫਿਰੋਜ਼ਪੁਰ ਦਾ ਅ, ਫਿਰੋਜ਼ਪੁਰ ਨਾਲ ਸੰਬੰਧਿਤ ਆ, ਤਾਂ ਦੂਸਰਾ ਜਿਹੜਾ ਉਹ ਲੁਧਿਆਣੇ ਦਾ ਦੱਸਿਆ ਜਾ ਰਿਹਾ ਕਿ ਉਹ ਲੁਧਿਆਣੇ ਦਾ ਰਹਿਣ ਵਾਲਾ। ਤਾਂ ਫਿਰੋਜ਼ਪੁਰ ਦਾ ਜਿਹੜੇ ਵਿਅਕਤੀ ਦੀ ਮੌਤ ਹੋਈ ਆ ਉਸ ਦਾ ਨਾਮ ਅ, ਪਵਨ ਕੁਮਾਰ ਉਰਫ ਪੰਮਾ ਜਿਹੜਾ ਉਹ ਦੱਸਿਆ ਜਾ ਰਿਹਾ, ਜੋ ਅ, ਫਿਰੋਜ਼ਪੁਰ ਦੇ ਅਕਾਲਗੜ੍ਹ ਗੁਰਦੁਆਰੇ ਦੇ ਨਜ਼ਦੀਕ ਹੀ ਅ, ਰਹਿੰਦੇ ਆ। ਤਾਂ ਉਸ ਦੀ ਜਿਹੜੀ ਮੌਤ ਆ ਉਹ ਹੋ ਗਈ ਆ। ਤਾਂ ਪਰਿਵਾਰ ਦਾ ਰੋ ਰੋ ਬੁਰਾ ਹਾਲ ਆ, ਕਿਉਂਕਿ ਅ, ਪਵਨ ਕੁਮਾਰ ਹੀ ਘਰ ਵਿੱਚ ਕਮਾਉਣ ਵਾਲਾ ਸੀਗਾ, ਤਾਂ ਉਸ ਦੇ ਆਸਰੇ ਹੀ ਘਰ ਦਾ ਗੁਜ਼ਾਰਾ ਜਿਹੜਾ ਉਹ ਚੱਲਦਾ ਸੀਗਾ। ਤੇ ਹੁਣ ਅ, ਘਰ ਵਿੱਚ ਜਿਹੜੇ ਸੱਥਰ ਆ ਉਹ ਵਿਛੇ ਹੋਏ ਆ, ਪਰਿਵਾਰ ਦਾ ਰੋ ਰੋ ਬੁਰਾ ਹਾਲ ਆ। ਤਾਂ ਵੱਡੀ ਖਬਰ ਜਿਹੜੀ ਉਹ ਤੁਹਾਡੇ ਨਾਲ ਇਸ ਵੇਲੇ ਦੀ ਅਸੀਂ ਅ, ਸਾਂਝੀ ਕੀਤੀ ਆ। ਤਾਂ ਕੀ ਕੁਝ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ। ਕੀ ਨਾਮ ਕੀ ਹੈ ਤੁਹਾਡਾ ਤੇ ਕੀ ਗੱਲਬਾਤ ਹੈ, ਕਿਸ ਤਰ੍ਹਾਂ ਘਟਨਾ ਜਿਹੜੀ ਵਾਪਰੀ ਹੈ?
ਮੈਂ ਪਵਨ ਕੁਮਾਰ ਪਤਨੀ। ਕੱਲ ਤਿੰਨ ਵਜੇ ਗਏ ਆ ਘਰੋਂ, ਰਾਤ ਨੌ ਵਜੇ ਫੋਨ ਕੀਤਾ, ਕਹਿੰਦੇ ਮੈਂ ਰਾਹ ਵਿੱਚ ਹੀ ਆ ਜਾ। ਮੈਨੂੰ ਨਹੀਂ ਪਤਾ ਕੀ ਘਟਨਾ ਹੋਈ, ਮੈਨੂੰ ਤਾਂ ਸਵੇਰੇ ਪਤਾ ਪਤਾ ਲੱਗਿਆ ਵੀ ਐਕਸੀਡੈਂਟ ਹੋ ਗਿਆ।
ਕਿੱਥੇ ਹੋਇਆ, ਕਿੱਥੇ ਐਕਸੀਡੈਂਟ?
ਮੈਨੂੰ ਨਹੀਂ ਕੁਛ ਵੀ ਪਤਾ ਜੀ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਦੋ ਬੱਚੇ, ਇੱਕ ਤਾਂ ਵਿਚਾਰਾ ਭੋਲਾ, ਨੂੰ ਕੁਛ ਨਹੀਂ ਪਤਾ ਵਿਚਾਰੇ ਨੂੰ।
ਦੋਨੋਂ ਬੇਟੇ ਹੀ?
ਹਾਂਜੀ, ਦੋਨੋਂ ਬੇਟੇ ਹੈ।
ਕਮਾਉਣ ਵਾਲੇ ਘਰ ਵਿੱਚ ਇਹੀ ਸੀ? ਕਦੋਂ ਅਹ, ਗਏ ਕਦੋਂ ਸੀ?
ਕੱਲ ਤਿੰਨ ਵਜੇ ਗਏ ਆ।
ਤੇ ਐਕਸੀਡੈਂਟ ਜਿਹੜਾ ਉਹ ਕਿੰਨੇ ਵਜੇ ਹੋਇਆ?
ਰਾਤ ਬਾਰਾਂ ਵਜੇ ਕੋਈ ਹੋਇਆ।
ਔਰ ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਗਣੇਸ਼ ਕੁਮਾਰ ਹੈ ਜੀ।
ਕੀ ਗੱਲਬਾਤ ਹੋਈ, ਕੀ ਘਟਨਾ?
ਗੱਲ ਇਸ ਤਰ੍ਹਾਂ ਵੀ ਇਹ ਮੇਰੇ ਬ੍ਰਦਰ ਹੋਣੀ, ਵੱਡੇ ਹੋਣੀ, ਇਹ ਕੱਲ ਲੰਗਰ ਤੇ ਜਾ ਰਹੇ ਸੀ ਜਿਹੜਾ ਅਮਰਨਾਥ ਲਾਉਂਦੇ ਸੀਗੇ, ਤੋ ਰਸਤੇ 'ਚ ਜਿਹੜੀ ਗੱਡੀ ਇਹਨਾਂ ਦੀ ਉਹ ਖਾਈ ਤੋਂ ਪਲਟ ਗਈ। ਇਹਦੇ ਵਿੱਚ ਪੰਜ ਜਣੇ ਸਵਾਰ ਸੀਗੇ ਤੇ ਦੋ ਜਣਿਆਂ ਦੀ ਮੌਕੇ ਤੇ ਡੈਥ ਹੋ ਗਈ।
ਕਿੱਥੇ, ਕਿਹੜੀ ਜਗ੍ਹਾ ਲੰਗਰ ਲੈ ਕੇ ਗਏ?
ਇਹ ਲੰਗਰ ਲਾਉਂਦੇ ਸੀ ਆਪਣੇ ਅਹ, ਅਮਰਨਾਥ ਲਾਉਂਦੇ ਸੀਗੇ, ਅਹ, ਊਧਮਪੁਰ ਦੇ ਕੋਲ ਸ਼ਾਇਦ ਲੱਗਦਾ ਇਹਨਾਂ ਦਾ ਲੰਗਰ।
ਤਾਂ ਕਿੰਨੇ ਜਣਿਆਂ ਦੀ ਡੈਥ ਹੋਈ?
ਦੋ ਜਣਿਆਂ ਦੀ ਹੋਈ, ਪੰਜ ਜਣਿਆਂ ਤੋਂ ਪੰਜ ਤਿੰਨ ਜਣੇ ਫੱਟੜ ਨੇ।
ਹਰ ਸਾਲ ਹੀ ਜਾਂਦੇ ਸੀ?
ਹਰ ਸਾਲ ਹੀ ਲੱਗਦਾ ਸੀ ਲੰਗਰ ਜੀ।
ਪਰਿਵਾਰ ਵਿੱਚ ਕੌਣ ਕੌਣ?
ਪਰਿਵਾਰ, ਇਹਨਾਂ ਦੇ ਪਰਿਵਾਰ ਵਿੱਚ ਇੱਕ ਇਹਨਾਂ ਦੀ ਇੱਕ ਵਾਈਫ ਹੈ, ਦੋ ਬੱਚੇ ਨੇ।
ਘਰ ਵਿੱਚ ਕਮਾਉਣ ਵਾਲੇ ਹੀ ਸੀ?
ਘਰ ਵਿੱਚ ਕਮਾਉਣ ਵਾਲੇ ਹੀ ਸੀ।
ਇਹਨਾਂ ਦੇ ਨਾਲ ਜੋ ਸਾਥੀ ਸਨ, ਕਿੰਨੇ ਸਨ?
ਸਾਥੀ ਚਾਰ ਸੀਗੇ ਨਾਲ ਇਹਨਾਂ ਦੇ, ਜਿਨ੍ਹਾਂ ਵਿੱਚ ਇੱਕ ਨਾਲ ਇਹਨਾਂ ਦੇ ਉਹਨਾਂ ਦੂਜੇ ਦਾ ਸਾਥੀ ਦੀ ਵੀ ਡੈਥ ਹੋ ਗਈ। ਤਿੰਨ ਜਿਹੜੇ ਉਹ ਫੱਟੜ ਹੋ ਗਏ, ਜ਼ਖਮੀ ਹੋ ਗਏ।
ਕੋਈ ਪਤਾ ਲੱਗਾ ਕਿ ਕਿਸ ਤਰ੍ਹਾਂ ਇਹ ਘਟਨਾ ਜਿਹੜੀ ਵਾਪਰੀ?
ਨਹੀਂ, ਹਜੇ ਤਾਂ ਪੂਰੀ ਤਰ੍ਹਾਂ ਨਹੀਂ ਪਤਾ ਲੱਗ ਸਕਿਆ, ਕਿਉਂਕਿ ਉਹ ਗਏ ਨੇ ਲੈਣ ਬੋਡੀ ਤੇ ਉੱਥੇ ਮਤਲਬ ਕਾਰਵਾਈ ਚੱਲਦੀ ਵੀ।
ਕੀ ਇਹ ਰਾਤ ਦਾ ਸਮਾਂ ਸੀ?
ਇਹ ਰਾਤ ਦਾ ਸਮਾਂ ਸੀ, ਬਾਰਾਂ ਤੋਂ ਇੱਕ ਦੇ ਵਿਚਕਾਰ ਸਮਾਂ ਸੀ।